ਜੇ ਹਮਰੇ ਦਰਸ਼ਨ ਕੋ ਆਵੋ, ਹੋਏ ਸਚੇਤ ਤਨ ਸਤਰ ਸਜਾਵੋ, ਕਮਰ ਕਸਾ ਕਰ ਦੇ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਸਰਬੱਤ ਮਾਈ ਭਾਈ ਫਤਿਹ ਬੁਲਾਈਏ, ਗੱਜ ਕੇ ਬੁਲਾਓ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮੋਦੀ ਖਾਨੇ ਦੌਲਤ ਖਾਨ ਨਵਾਬ ਦੇ ਹੱਟ ਉੱਤੇ ਬੈਠੇ ਹੋਏ ਨੇ। ਸ਼ਿਕਾਇਤ ਕਰਨ ਵਾਲਿਆਂ ਨੇ ਸ਼ਿਕਾਇਤ ਕੀਤੀ ਜੀ, ਜਿਹੜਾ ਤੁਸਾਂ ਸੌਦਾ ਤੋਲਣ ਵਾਸਤੇ ਰੱਖਿਆ ਨਾ, ਉਹ ਤੇ ਸੌਦਾ ਮੁਫਤ ਦੀ ਲੁਟਾਈ ਜਾ ਰਿਹਾ। ਲਓ ਸਾਧ ਸਿੰਘ, ਮੈਂ ਕਿਹਾ ਕਿ ਉਸ ਵਿੱਚ ਸਮਾਪਤੀ ਕਰਨੀ ਹੈ। ਮੋਦੀ ਖਾਨੇ ਉੱਤੇ ਇੱਕ ਆਇਆ ਹੈ ਤਲਾਵਾ ਨਵਾਂ, ਮੋਦੀ ਖਾਨੇ ਉੱਤੇ ਇੱਕ ਆਇਆ ਹੈ ਤਲਾਵਾ ਨਵਾਂ, ਸਤਨਾਮ ਸਤਨਾਮ ਬੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਹਾਂ ਤੇਰਾ ਤੇਰਾ, ਕਹੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਮੋਦੀ ਖਾਨੇ ਉੱਤੇ ਇੱਕ ਆਇਆ ਹੈ ਤਲਾਵਾ ਨਵਾਂ, ਸਤਨਾਮ ਸਤਨਾਮ ਬੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਹਾਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਓ ਜੀ ਮੋਦੀ ਖਾਨੇ ਉੱਤੇ ਇੱਕ ਆਇਆ ਹੈ ਤਲਾਵਾ ਨਵਾਂ, ਮੋਦੀ ਖਾਨੇ ਉੱਤੇ ਇੱਕ ਆਇਆ ਹੈ ਤਲਾਵਾ ਨਵਾਂ, ਸਤਨਾਮ ਸਤਨਾਮ ਬੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਤੇਰਾ ਤੇਰਾ, ਕਹੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਹੱਟੀ ਉਹਦੀ ਜਾਈਏ ਤੇ ਉਹ ਸੁੱਚਾ ਨਹੀਂ ਜੇ ਤੱਕਦਾ, ਹੱਟੀ ਉਹਦੀ ਜਾਈਏ ਤੇ ਉਹ ਖਾਲੀ ਖਾਲੀ ਲੱਗਦੀ,
ਹੱਟੀ ਉਹਦੀ ਜਾਈਏ ਤੇ ਉਹ ਖਾਲੀ ਖਾਲੀ ਲੱਗਦੀ, ਹੱਟੀ ਉਹਦੀ ਜਾਈਏ ਤੇ ਉਹ ਖਾਲੀ ਖਾਲੀ ਲੱਗਦੀ।
ਉਹ ਮੰਗੀਏ ਜ਼ਬਾਨੋਂ ਜੋ ਵੀ ਚੀਜ਼ ਮਿਲੇ ਜੱਗ ਦੀ, ਮੰਗੀਏ ਜ਼ਬਾਨੋਂ ਜੋ ਵੀ ਚੀਜ਼ ਮਿਲੇ ਜੱਗ ਦੀ।
ਮੰਗੀਏ ਜ਼ਬਾਨੋਂ ਜੋ ਵੀ ਚੀਜ਼ ਮਿਲੇ ਜੱਗ ਦੀ, ਮੰਗੀਏ ਜ਼ਬਾਨੋਂ ਜੋ ਚੀਜ਼ ਮਿਲੇ ਜੱਗ ਦੀ।
ਉਹ ਸੌਦਾ ਹੋਵੇ ਭਾਵੇਂ ਲੱਖ ਤੇ ਕਰੋੜ ਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਹਾਂ ਤੇਰਾ ਤੇਰਾ ਕਹੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਮੈਂ ਹਾਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਹਾਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਉਹ ਲਾ ਕੇ ਸਮਾਧੀ ਤੇ ਉਹ ਅੱਖਾਂ ਮੀਟ ਰੱਖਦਾ, ਲਾ ਕੇ ਸਮਾਧੀ ਤੇ ਉਹ ਅੱਖਾਂ ਮੀਟ ਰੱਖਦਾ।
ਲਾ ਕੇ ਸਮਾਧੀ ਤੇ ਉਹ ਅੱਖਾਂ ਮੀਟ ਰੱਖਦਾ, ਲਾ ਕੇ ਸਮਾਧੀ ਤੇ ਉਹ ਅੱਖਾਂ ਮੀਟ ਰੱਖਦਾ।
ਉਹ ਬਾਲ ਬੁੱਢਾ ਤੀਵੀਂ ਆਵੇ ਉੱਚਾ ਨਹੀਂ ਜੇ ਤੱਕਦਾ, ਬਾਲ ਬੁੱਢਾ ਤੀਵੀਂ ਆਵੇ ਉੱਚਾ ਨਹੀਂ ਜੇ ਤੱਕਦਾ।
ਉੱਚਾ ਨਹੀਂ ਜੇ ਤੱਕਦਾ, ਬਾਲ ਬੁੱਢਾ ਤੀਵੀਂ ਆਵੇ ਉੱਚਾ ਨਹੀਂ ਜੇ ਤੱਕਦਾ।
ਉਹ ਮਿੱਠੇ ਬੋਲ ਮਿਸ਼ਰੀ ਦੇ ਵਾਂਗੂ ਘੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਹਾਂ ਤੇਰਾ ਤੇਰਾ ਕਹੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਮੈਂ ਹਾਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਹਾਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਉਹ ਪੈਸੇ ਲੈਣ ਦੇਣ ਵਾਲੀ ਰੱਖਦਾ ਹਿਸਾਬ ਨਾ, ਪੈਸੇ ਲੈਣ ਦੇਣ ਵਾਲਾ ਰੱਖਦਾ ਹਿਸਾਬ ਨਾ।
ਪੈਸੇ ਲੈਣ ਦੇਣ ਵਾਲਾ ਰੱਖਦਾ ਹਿਸਾਬ ਨਾ, ਪੈਸੇ ਲੈਣ ਦੇਣ ਵਾਲਾ ਰੱਖਦਾ ਹਿਸਾਬ ਨਾ।
ਉਹ ਨਗਦ ਉਧਾਰ ਵਾਲੀ ਰੱਖਦਾ ਕਿਤਾਬ ਨਾ, ਨਗਦ ਉਧਾਰ ਵਾਲੀ ਰੱਖਦਾ ਕਿਤਾਬ ਨਾ।
ਨਗਦ ਉਧਾਰ ਵਾਲੀ ਰੱਖਦਾ ਕਿਤਾਬ ਨਾ, ਨਗਦ ਉਧਾਰ ਵਾਲੀ ਰੱਖਦਾ ਕਿਤਾਬ।
ਉਹ ਵੰਡੇ ਭਰ ਭਰ ਛਾਪੇ ਨਹੀਂ ਜੇ ਟੋਲਦਾ ਜੀ, ਮੈਂ ਹਾਂ ਤੇਰਾ ਤੇਰਾ। ਵੰਡੇ ਭਰ ਭਰ ਛਾਪੇ ਨਹੀਂ ਜੇ ਡੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਮੈਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਲਾਸਟ ਹੋ ਗਿਆ ਗਿਣਦਾ ਤੇਰਾ ਉਹਦੀ ਰਹਿੰਦਾ ਹੈ ਜ਼ਬਾਨ ਤੇ, ਗਿਣਦਾ ਤੇਰਾ ਉਹਦੀ ਰਹਿੰਦਾ ਹੈ ਜ਼ਬਾਨ ਤੇ।
ਤੇਰਾ ਉਹਦੀ ਰਹਿੰਦਾ ਹੈ ਜ਼ਬਾਨ ਤੇ, ਗਿਣਦਾ ਤੇਰਾ ਉਹਦੀ ਰਹਿੰਦਾ ਹੈ।
ਉਹ ਦੁਕਾਨਦਾਰ ਡਿੱਠਾ ਨਹੀਂਓ ਇਹੋ ਜਿਹਾ ਜਹਾਨ ਤੇ, ਦੁਕਾਨਦਾਰ ਡਿੱਠਾ ਨਹੀਂਓ ਇਹੋ ਜਿਹਾ ਜਹਾਨ ਤੇ।
ਦੁਕਾਨਦਾਰ ਡਿੱਠਾ ਨਹੀਂਓ ਇਹੋ ਜਿਹਾ ਜਹਾਨ ਤੇ, ਦੁਕਾਨਦਾਰ ਡਿੱਠਾ ਨਹੀਂਓ ਇਹੋ ਜਿਹਾ ਜਹਾਨ ਤੇ।
ਉਹ ਪੂਰਾ ਧਰਮ ਦੱਸੇ ਮੀਆਂ ਕੋਟੀ ਬੋਲਦਾ ਜੀ, ਮੈਂ ਹਾਂ ਤੇਰਾ ਤੇਰਾ। ਪੂਰਾ ਧਰਮ ਦੱਸੇ ਮੀਆਂ ਕੋਟੀ ਬੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਮੈਂ ਹਾਂ ਤੇਰਾ ਤੇਰਾ।
ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ,
ਓ ਜੀ ਮੋਦੀ ਖਾਨੇ ਉੱਤੇ ਇੱਕ ਆਇਆ ਹੈ ਤਲਾਵਾ ਨਵਾਂ, ਮੋਦੀ ਖਾਨੇ ਉੱਤੇ ਇੱਕ ਆਇਆ ਹੈ ਤਲਾਵਾ ਨਵਾਂ। ਸਤਨਾਮ ਸਤਨਾਮ ਬੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਹਾਂ ਤੇਰਾ ਤੇਰਾ ਕਹੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਮੈਂ ਹਾਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਹਾਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ।
ਹੱਟੀ ਉਹਦੀ ਜਾਈਏ ਤੇ ਉਹ ਖਾਲੀ ਖਾਲੀ ਲੱਗਦੀ, ਮੰਗੀਏ ਜ਼ਬਾਨੋਂ ਜੋ ਵੀ ਚੀਜ਼ ਮਿਲੇ ਜੱਗ ਦੀ। ਹੱਟੀ ਉਹਦੀ ਜਾਈਏ ਤੇ ਉਹ ਖਾਲੀ ਖਾਲੀ ਲੱਗਦੀ, ਮੰਗੀਏ ਜ਼ਬਾਨੋਂ ਜੋ ਵੀ ਚੀਜ਼ ਮਿਲੇ ਜੱਗ। ਮਿੱਠੇ ਬੋਲ ਮਿਸ਼ਰੀ ਦੇ ਵਾਂਗੂ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਤੇਰਾ ਤੇਰਾ ਕਹੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਮੈਂ ਹਾਂ ਤੇਰਾ ਤੇਰਾ ਕਰੀ ਜਾਵੇ ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ, ਮੈਂ ਹਾਂ ਤੇਰਾ ਤੇਰਾ ਕਰੀ ਜਾਵੇ ਤੋਲਦਾ
ਤੋਲਦਾ ਜੀ, ਮੈਂ ਹਾਂ ਤੇਰਾ ਤੇਰਾ।
ਤੇਰਾ।
ਵਾਹਿਗੁਰੂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਧ ਸੰਗਤ ਜੀ 13 13 ਕਰਕੇ ਸੌਦਾ ਲੁਟਾਇਆ। ਉਹੋ ਹੀ ਸੌਦਾ ਮਹਾਰਾਜ ਜੀ ਪਿਪਲੀ ਵਾਲੇ 13 13 ਕਰਕੇ ਤੋਲੀ ਜਾ ਰਹੇ ਤੇ ਲੁਟਾਈ ਜਾ ਰਹੇ। ਤੇ ਸਾਧ ਸੰਗਤ ਜੀ, ਉਹਨਾਂ ਦਾ ਸਰੂਪ ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੈ ਮਾਨਸ ਦੇਹਾ। ਸੰਤ ਬਾਬਾ ਨਿਰਮਲ ਸਿੰਘ ਜੀ ਉਹਨਾਂ ਦਾ ਸਰੂਪ ਨੇ ਉਹਨਾਂ ਹੀ ਭੇਜਿਆ। ਲਾਡੀ ਜੀ ਕਹਿੰਦੇ ਮੈਂ ਵੀ ਇੱਕ ਧਾਰਨ ਪੜ੍ਹਨੀ ਹੈ ਤੇ ਟਾਈਮ ਤੇ ਸੰਤਾਂ ਦਾ। ਤੇ ਸਾਧ ਸੰਗਤ ਜੀ ਕੋਈ ਗੱਲ ਨਹੀਂ, 2-4 ਮਿੰਟ ਵੱਧ ਹੋ ਜਾਣਗੇ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨ। ਤੇ ਟਾਈਮ ਸਾਰਾ ਸੰਤਾਂ ਦਾ ਹੀ ਹੈ, ਬਾਬਾ ਜਵਾਹਰ ਸਿੰਘ ਦਾ ਹੀ ਹੈ। ਬਾਬਾ ਜਵਾਹਰ ਸਿੰਘ ਕੋਲ ਡਰ ਵੀ ਆਉਂਦਾ, ਬੜਾ ਦਬਕਾ ਮਾਰਦੇ, ਬਸ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਨਾਲ ਲਾਵਾਂ ਜੀ ਤੇਰਿਆਂ ਮਿੱਤਰਾਂ ਦੀ, ਕੇ ਮਤੇ ਦੇ ਨਾਲ
ਧੂੜ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਜੀ,
ਤੇਰਿਆਂ ਮਿੱਤਰਾਂ ਦੀ ਧੂੜ
ਚੁੱਕ ਕੇ ਮੱਥੇ ਦੇ ਨਾਲ ਲਾਵਾਂ ਜੀ, ਧੂੜ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਜੀ, ਤੇਰੀਆਂ ਸੰਗਤਾਂ ਦੀ।
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਜੀ ਤੇਰਿਆਂ ਮਿੱਤਰਾਂ ਦੀ ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਤੇਰਿਆਂ ਮਿੱਤਰਾਂ ਦੀ।
ਊੜਾ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਜੀ ਤੇਰਿਆਂ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਜੀ ਤੇਰਿਆਂ ਪਿਆਰਿਆਂ ਦੀ।
ਜੀ ਜਿਨ੍ਹਾਂ ਦੇ ਸੰਦੜਿਆਂ ਦੁਰਮਤ ਵੰਜੇ, ਜਿਨ੍ਹਾਂ ਦੇ ਸੰਦੜਿਆਂ ਦੁਰਮਤ ਵੰਜੇ।
ਜੀ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੇ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੇ।
ਮਿੱਤਰ ਸਾਡੜੇ ਸੇਈ, ਮਿੱਤਰ ਸਾਡੜੇ ਸੇਈ।
ਜੀ ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ।
ਜੀ ਹੋ ਟੁਡਿੰਦੀ ਜਗਤ ਬਾਇਆ, ਹੋ ਟੁਡਿੰਦੀ ਜਗਤ ਬਾਇਆ। ਜਨ ਨਾਨਕ ਵਿਰਲੇ ਕੇਈ ਜੀ
ਵਿਰਲੇ ਕੋਈ ਜੀ ਤੇਰਿਆਂ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਜੀ ਤੇਰਿਆਂ ਪਿਆਰਿਆਂ ਦੀ,
ਤੇਰਿਆਂ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਜੀ ਤੇਰਿਆਂ ਮਿੱਤਰਾਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਤੇਰਿਆਂ ਮਿੱਤਰਾਂ,
ਪਿਆਰਿਆਂ ਦੀ। ਤੂੜੀ
ਚੁੱਕ ਕੇ ਮੱਥੇ ਦੇ
ਦੇ ਨਾਲ ਲਾਵਾਂ ਜੀ
ਮਿੱਤਰਾਂ ਦੀ।
ਵਾਹਿਗੁਰੂ।
ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਦੇ ਨਾਲ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਤੇ ਜਨ ਆਵਨ ਕਾ ਇਹੈ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ। ਸਰਬੱਤ ਸੰਗਤ ਨੂੰ ਮਹਾਂਪੁਰਸ਼ਾ ਮਹਾਰਾਜ ਜੀ ਕਿਲੇ ਵਾਲੇ ਅਤੇ ਮਹਾਰਾਜ ਜੀ ਪਿਪਲੀ ਵਾਲੇ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਸ਼ੁਭ ਦਿਹਾੜਾ ਮਹਾਂਪੁਰਸ਼ਾਂ ਦੀ ਯਾਦ ਵਿੱਚ ਧੰਨ ਧੰਨ ਮਹਾਰਾਜ ਗਰੀਬ ਨਵਾਜ ਕਿਲ੍ਹੇ ਵਾਲੇ, ਜਿਨ੍ਹਾਂ ਨੇ ਗਰੀਬਾਂ ਨੂੰ ਨਾਮ ਜਪਾਇਆ ਤੇ ਬਾਣੀ ਨਾਲ ਲਾਇਆ ਹੈ, ਉਹਨਾਂ ਦੇ ਵਰਸਾਏ ਹੋਏ ਮਹਾਂਪੁਰਸ਼ ਸੰਤ ਬਾਬਾ ਪਿਪਲੀ ਵਾਲੇ ਨਿਰੰਕਾਰ ਦੀ ਕਿਰਪਾ ਨਾਲ ਸਤਨਾਮ ਸਿੰਘ ਮਹਾਰਾਜ ਜੀ ਰਾਜਾ ਜੋਗੀ ਪਰਮ ਸੰਤ ਰਾਜਾ ਜੋਗੀ ਲੀਲਧਾਰੀ ਸ਼ੰਪਰ ਦਾ, ਉਹਨਾਂ ਦੇ ਵਰਸਾਏ ਹੋਏ ਨਿਰਮਲ ਸਿੰਘ ਸੰਤ ਬਾਬਾ ਨਿਰਮਲ ਸਿੰਘ ਖਾਲਸਾ, ਜੋ ਦਰਸ਼ਨ ਦੇ ਕੇ ਸੰਗਤਾਂ ਨੂੰ ਗਏ ਨੇ ਤੇ ਸੋਹਣਾ ਕੀਰਤਨ ਕੀਤਾ ਬਾਣੀ ਦਾ। ਇਹ ਕਰਕੇ ਸਾਧ ਸੰਗਤ ਜੀ, ਮੈਂ ਸਾਰੀਆਂ ਸੰਗਤਾਂ ਦਾ ਤੇ ਧੰਨ ਧੰਨ ਮਹਾਰਾਜ ਕਿਲ੍ਹੇ ਵਾਲੇ ਮਹਾਰਾਜ ਗਰੀਬ ਨਵਾਜ ਦਾ ਤੇ ਮਹਾਰਾਜ ਪਿਪਲੀ ਵਾਲੇ ਮਹਾਰਾਜ ਦਾ ਤੇ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਗਰੀਬ ਨਵਾਜ ਜੀ ਦਾ ਧੰਨਵਾਦ ਕਰਦਾ। ਅੱਜ ਦਾ ਸ਼ੁਭ ਦਿਨ ਮਹਾਰਾਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਅਵਤਾਰ ਦਿਹਾੜਾ ਮਨਾਇਆ ਗਿਆ ਹੈ। ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਬਾਬਾ ਦੀਪ ਸਿੰਘ ਗੁਰੂ ਰਾਮਦਾਸ ਜੀ ਦਾ ਅਵਤਾਰ ਦਿਹਾੜਾ ਮਨਾਇਆ ਗਿਆ ਹੈ ਤੇ ਨਾਲ ਪਿਪਲੀ ਵਾਲੇ ਮਹਾਰਾਜ ਜੀ, ਕਿਲ੍ਹੇ ਵਾਲੇ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਹੈ। ਇਸ ਕਰਕੇ ਸੰਗਤਾਂ ਨੇ ਬੜੇ ਬੜੇ ਸੋਹਣੇ ਤਨੋਂ ਮਨੋਂ ਧਨੋਂ ਸੇਵਾ ਕੀਤੀ ਏ। ਇਹ ਕਰਕੇ ਮਹਾਰਾਜ ਉਹਨਾਂ ਸੇਵਕਾਂ ਦੇ ਵੀ ਬੇੜੇ ਪਾਰ ਲਾਓ ਤੇ ਮਨ ਦੀਆਂ ਇੱਛਾ ਪੂਰਨ ਕਰੋ ਤੇ ਆਈਆਂ ਸੰਗਤਾਂ ਦਾ ਧੰਨਵਾਦ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਬੋਲੇ ਸੋ ਨਿਹਾਲ। ਖਾਲਸਾ ਕਿਲੇ ਵਾਲੇ ਸੰਤਾਂ ਦੀ, ਮਾਰੀ ਵੇਰਕੇ ਵਾਲੇ ਸੰਤਾਂ ਦੀ।